ਦੋਸਤੋ, ਅੱਜ ਨਗਰ ਪੰਚਾਇਤ ਬਿਲਗਾ ਦਫ਼ਤਰ ਵਿਖੇ ਪ੍ਰਧਾਨ ਗੁਰਨਾਮ ਸਿੰਘ ਜੱਖੂ ਦੀ ਅਗਵਾਈ ਵਿੱਚ ਬਿਲਗਾ ਤੋਂ ਫਿਲੌਰ ਨੂੰ ਚੱਲਦੇ ਟੈਂਪੂ ਚਾਲਕਾਂ, ਥਰੀ ਵੀਲਰਾਂ ਨਾਲ ਇੱਕ ਮੀਟਿੰਗ ਕੀਤੀ ਗਈ। ਪ੍ਰਧਾਨ ਜੱਖੂ ਨੇ ਕਿਹਾ ਕਿ ਬਿਲਗਾ ਨਾਲ ਸੰਪਰਕ ਪਿੰਡਾਂ ਦੇ ਲੋਕਾਂ ਨੂੰ ਆਉਣ ਜਾਣ ਦੀ ਸਹੂਲਤ ਵਾਸਤੇ ਬਿਲਗਾ ਤੋਂ ਪ੍ਰਤਾਪਪੁਰਾ, ਭੈਣੀ, ਮੌ ਸਾਹਿਬ, ਖੋਖੇਵਾਲ, ਲੱਦੜ, ਭੁੱਲਰ, ਕਾਦੀਆਂ, ਸੰਗੋਵਾਲ, ਪੁਆਧੜਾ, ਤਲਵਣ, ਉੱਪਲ, ਭੂਪਾ, ਰਾਮੇਵਾਲ, ਫਤਿਹਪੁਰ, ਕੋਟ ਬਾਦਲ ਖਾਂ, ਨੂਰਮਹਿਲ ਤੇ ਆਉਣ ਵਾਲੇ ਸਮੇਂ 'ਚ ਸੈਦੋਵਾਲ, ਤੱਗੜ, ਇਸ ਪਿੰਡਾਂ ਵੱਲ ਵੀ ਵਡਾਲੇ ਤੱਕ, ਰੁੜਕੇ ਵਾਲੀ ਸਾਈਡ ਨੂੰ ਵੀ ਇਹ ਰੂਟ ਬਣਾ ਕੇ ਦਿੱਤੇ ਜਾਣਗੇ ਥਰੀ ਵੀਲਰਾਂ ਨੂੰ। ਹੁਣ ਤੱਕ 14 ਥਰੀ ਵੀਲਰਾਂ ਵਾਲਿਆਂ ਨੇ ਸਹਿਮਤੀ ਪ੍ਰਗਟ ਕੀਤੀ ਹੈ ਤੇ ਇਸ ਮੌਕੇ ਤੇ ਜੋ ਟੈਂਪੂ ਬਿਲਗੇ ਤੋਂ ਫਿਲੌਰ ਨੂੰ ਚੱਲਦੇ ਹੈ, ਇਹਨਾਂ ਨਾਲ ਵੀ ਮੀਟਿੰਗ ਦੌਰਾਨ ਇਹਨਾਂ ਦੇ ਪੇਪਰ ਨਾ ਪੂਰੇ ਹੋਣ ਦੇ ਮਾਮਲੇ ਨੂੰ ਲੈ ਕੇ ਗੱਲਬਾਤ ਹੋਈ। ਇਸ ਮੌਕੇ ਤੇ ਇਹਨਾਂ ਨੂੰ ਪ੍ਰਧਾਨ ਗੁਰਨਾਮ ਸਿੰਘ ਜੱਖੂ ਨੇ ਕਿਹਾ ਕਿ ਅਗਰ ਤੁਹਾਡੇ ਸਰਕਾਰ ਵੱਲੋਂ ਪੇਪਰ ਰੀਨਿਊ ਕਰ ਦਿੱਤੇ ਜਾਂਦੇ ਨੇ ਤੇ ਸਾਨੂੰ ਕੋਈ ਤੁਹਾਡੇ ਇੱਥੋਂ ਵੱਖ-ਵੱਖ ਪਿੰਡਾਂ ਨੂੰ ਜਾਂ ਫਿਲੌਰ ਤੱਕ ਜਾਣ ਨੂੰ ਕੋਈ ਇਤਰਾਜ਼ ਨਹੀਂ। ਅਗਰ ਤੁਹਾਡੇ ਪੇਪਰ ਸਰਕਾਰ ਰੀਨਿਊ ਨਹੀਂ ਕਰਦੀ ਤਾਂ ਬਿਲਗੇ ਦੇ ਬੱਸ ਸਟੈਂਡ ਤੇ ਬਿਨਾਂ ਕਾਗਜ਼ਾਂ ਤੋਂ ਕਿਸੇ ਵੀ ਸਵਾਰੀ ਵਾਲੇ ਟੈਂਪੂ ਨੂੰ ਜਾਂ ਥਰੀ ਵੀਲਰ ਨੂੰ ਨਹੀਂ ਚੱਲਣ ਦਿੱਤਾ ਜਾਵੇਗਾ। ਇਸ ਨੂੰ ਲੈ ਕੇ ਟੈਂਪੂਆਂ ਵਾਲਿਆਂ ਨੇ ਕੀ ਆਖਿਆ, ਗੁਰਨਾਮ ਸਿੰਘ ਜੱਖੂ ਨੇ ਇਸ ਮੀਟਿੰਗ ਦੌਰਾਨ ਕੀ ਆਖਿਆ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਚਲੋ, ਜੋ ਵੀ ਹੈਗਾ ਆ, ਹੋਰ ਤੁਹਾਨੂੰ ਉੱਥੇ ਤੁਹਾਨੂੰ ਪੱਖੇ ਦੀ, ਬਿਜਲੀ ਦੀ, ਕਿਸੇ ਸ਼ੈੱਡ ਦੀ ਲੋੜ ਆ, ਉਹ ਸਭ ਕੁਝ ਅਸੀਂ ਦੇਵਾਂਗੇ। ਪਰ ਸਾਡਾ ਮਕਸਦ ਇੱਕ ਨਹੀਂ ਹੈਗਾ ਵੀ ਇੱਕ ਬੰਦਾ ਕਹੇ ਵੀ ਮੈਨੂੰ 40 ਸਾਲ ਖਾਂਦੇ ਨੂੰ ਹੋ ਗਏ, ਹੁਣ ਕੋਈ ਨਵਾਂ ਜੰਮੇ ਨਾ। ਉਹਨਾਂ ਨੇ ਵੀ ਆਪਣੇ ਪੈਸੇ ਲਾਏ ਆ, ਤੁਹਾਡੇ ਵੀ ਲੱਗੇ ਆ, ਰਲ ਮਿਲ ਕੇ ਕਰੋਗੇ, ਅਸੀਂ ਤੁਹਾਡੇ ਨਾਲ ਆ। ਤੇ ਜੇ ਤੁਸੀਂ ਤੇ ਕਿਸੇ ਨਾਲ ਧੱਕੇਸ਼ਾਹੀ ਕਰੋਗੇ, ਫਿਰ ਤਾਂ ਨਹੀਂ ਹੋਣੀ ਗੱਲ। ਤੁਸੀਂ ਦੱਸ ਦਿਓ ਸਾਡੇ ਵੱਲੋਂ ਕਿ ਕਿੰਨੇ ਰੂਟ ਲੈਣੇ ਤੁਸੀਂ, ਤਲਵਣ ਵਾਲਾ ਲੈਣਾ ਕਿਸੇ ਨੇ, ਘੰਟੇ ਘੰਟੇ ਦਾ ਅਸੀਂ ਦਵਾਵਾਂਗੇ। ਪਿੰਡਾਂ 'ਚ ਅਸੀਂ ਅਨਾਉਂਸਮੈਂਟਾਂ ਕਰਾਵਾਂਗੇ, ਸਾਡੇ ਪੰਚ ਸਰਪੰਚ ਉੱਥੇ ਤੁਹਾਡੇ ਅੱਡਿਆਂ ਤੇ, ਜਦੋਂ ਉਮਰਪੁਰ ਅੱਡੇ ਦੇ ਵਿੱਚ ਤੁਹਾਡਾ ਬਕਾਇਦਾ ਟਾਈਮ ਲੱਗੂਗਾ ਵੀ ਇੰਨੇ ਵਜੇ ਕੋਟ ਬਾਦਲ ਖਾਂ ਵਾਲਾ ਲੰਘਣਾ, ਇੰਨੇ ਵਜੇ ਬਿਲਗੇ ਵਾਲਾ ਲੰਘਣਾ। ਇੱਦਾਂ ਹੀ ਪੁਆਧੜਾ ਤਲਵਣ ਆ, ਇੱਦਾਂ ਹੀ ਸੰਗੋਵਾਲ ਆ, ਉਹ ਚਾਰ ਪਿੰਡ ਲੈ ਕੇ ਆਊਗਾ, ਸੰਗੋਵਾਲ, ਲੱਦੜਾਂ, ਭੁੱਲਰਾਂ, ਕਾਦੀਆਂ, ਖੋਖੇ ਵਾਲਾ। ਇੱਦਾਂ ਹੀ ਮੌ ਸਾਹਿਬ ਵਾਲਾ ਵਾਇਆ ਖੇਲਿਆਂ ਦੇ ਆਊਗਾ।
ਚਲਾਵਾਂਗੇ ਤੁਹਾਨੂੰ ਉਧਰ ਨੂੰ ਵੀ, ਫਿਲੌਰ ਵੱਲ ਨੂੰ ਵੀ, ਪਰ ਗੱਲ ਇਹ ਹੈਗੀ ਆ ਵੀ ਬਾਕੀ ਪਿੰਡ ਵੀ ਸਾਡੇ ਨਾਲ ਜੁੜਨੇ ਚਾਹੀਦੇ ਆ। ਸਾਡਾ ਆਹ ਮਕਸਦ ਆ। ਐਵੇਂ ਕੱਲ੍ਹ ਪਰਸੋਂ ਦੀਆਂ ਜਿਹੜਾ ਇੱਧਰ ਉੱਧਰ ਰੌਲਾ ਪਈ ਜਾਂਦਾ, ਹਾਏ ਉਹ ਗੁਰਨਾਮ ਨੇ ਆਹ ਕਰਾਤਾ, ਬੰਦ ਕਰਾਤੇ ਜਾਂ ਪਤਾ ਨਹੀਂ ਕੀ ਹੋ ਗਿਆ, ਇਦਾਂ ਦੀ ਸਾਡਾ ਕੋਈ ਮਕਸਦ ਨਹੀਂ। ਇਹ 'ਤੇ ਜੇ ਤੁਸੀਂ ਕੁਝ ਕਹਿਣਾ ਚਾਹੁੰਦੇ ਤਾਂ ਦੱਸੋ।
ਸਾਡੀ ਤਾਂ ਇਹੀ ਬੇਨਤੀ ਹੈ ਜੀ, ਦੇਖੋ ਕਾਗਜ਼ ਆਰਸੀ ਸਾਡੇ ਕੋਲ ਹੈਗੇ, ਪਰਮਿਟ ਹੈਗੇ ਪੁਰਾਣੇ, ਉਹ ਨਿਊ ਨਹੀਂ ਕੀਤੇ ਗੌਰਮੈਂਟ, ਕਿਉਂਕਿ ਅਸੀਂ ਉਹਨਾਂ ਨੂੰ ਕਿਹਾ ਸੀ ਟੈਕਸ ਲਓ, ਕਹਿੰਦੇ ਅਸੀਂ ਨਾ ਟੈਕਸ ਤੁਹਾਡੇ ਲੈਣੇ ਤੇ ਨਾ ਅਸੀਂ ਲੈਣੇ ਮਿਨੀ ਬੱਸਾਂ ਦੇ। ਮਿਨੀਆਂ ਬੱਸਾਂ ਨੇ ਤੇ ਬੈਨ ਲਾਤਾ, ਸਾਡੇ ਵਾਲਿਆਂ ਤੇ ਬੈਨ ਲਾਤਾ, ਜੋ ਸੁਖਬੀਰ ਬਾਦਲ ਦੀ ਸਰਕਾਰ ਸੀ। ਅਸੀਂ ਫੇਰ ਵੀ ਇੱਕ ਇੱਕ ਕੁਆਟਰ ਆਪਣਾ ਉਤਾਰਿਆ ਸੀ। ਉਹ ਕਹਿੰਦੇ ਉਤਾਰੋ, ਇਹ ਤੁਹਾਡਾ ਕਿਸੇ ਪਾਸੇ ਜਾਣ ਵਾਲਾ ਹੈ ਨਹੀਂ ਆ। ਜਦੋਂ ਅਸੀਂ ਤੁਹਾਨੂੰ ਕਹਾਂਗੇ ਉਦੋਂ ਤੁਸੀਂ ਕੁਆਟਰ ਉਤਾਰਿਓ। ਅਸੀਂ ਹੁਣ ਵੀ ਤਿਆਰ ਹਾਂ ਟੈਕਸ ਦੇਣ ਨੂੰ, ਲੇਕਿਨ ਗੌਰਮੈਂਟ ਲੈ ਨਹੀਂ ਰਹੀ। ਪਰਮਿਟ ਸਾਡੇ ਕੋਲ ਹੈਗੇ ਆ, ਨਿਊ ਨਹੀਂ ਕਰ ਰਹੇ, ਆਰਸੀਆਂ ਸਾਡੇ ਕੋਲ ਹੈਗੇ ਆ, ਟੈਕਸ ਸਾਡੇ ਕੋਲ, ਰਸੀਦਾਂ ਵਗੈਰਾ ਸਭ ਕੁਝ ਹੈਗਾ। ਲੇਕਿਨ ਕੋਈ ਗਲਤੀ ਬੰਦਾ ਕਰਦਾ, ਉਹਨੂੰ ਤੁਸੀਂ ਬਾਉਂਡ ਕਰਦੇ ਹੋ, ਸਾਨੂੰ ਕੋਈ ਇਤਰਾਜ਼, ਅਸੀਂ ਉਹਦੇ ਮਗਰ ਨਹੀਂ ਜਾਵਾਂਗੇ। ਅਸੀਂ ਤੁਹਾਡੇ ਨਾਲ ਸਹਿਮਤ ਹਾਂ, ਜਿੱਦਾਂ ਤੁਸੀਂ ਕਹੋ ਅਸੀਂ ਤਿਆਰ।
ਪਾਸਿੰਗ ਹੈਗੀ ਤੁਹਾਡੇ ਕੋਲ, ਪਾਸਿੰਗ?
ਦੇਖੋ, ਜਦੋਂ ਟੈਕਸ ਨਹੀਂ ਲੈਂਦੇ, ਪਾਸਿੰਗ ਨਹੀਂ ਕਰਨੀ ਉਹਨਾਂ ਨੇ।
ਟੈਕਸ ਨਾ ਲੈਣ ਦਾ ਕੀ ਕਾਰਨ ਹੈ?
ਉਹ ਕਹਿੰਦੇ ਅਸੀਂ ਕੋਈ ਨਵੀਂ ਸਹੂਲਤ ਕੋਈ ਦੇਣ ਨੂੰ ਤਿਆਰ ਕਰਦੇ ਆ, ਇਹਦੇ ਵਿੱਚ
ਉਹਨਾਂ ਨੂੰ ਪਤਾ ਉਹਨਾਂ ਨੂੰ ਪਤਾ ਹੋਊਗਾ
ਜਦੋਂ ਅਸੀਂ ਕੋਈ ਗੱਡੀ ਲੈਂਦੇ ਹਾਂ, ਆਪਾਂ ਘਰੇਲੂ ਗੱਡੀਆਂ ਵੀ, ਗੱਡੀ ਲੈਂਦੇ ਤਾਂ 15 ਸਾਲ ਦੀ ਵੈਲਿਡ ਹੁੰਦੀ ਹੈ, ਉਸ ਤੋਂ ਬਾਅਦ ਫੇਰ ਉਹਦੀ 5 ਸਾਲ ਦੀ ਜਿਹੜੀ ਆ ਫੇਰ ਵੱਧਦੀ ਆ ਮਿਆਦ।
ਜੀ। ਹਾਂਜੀ, ਹਾਂਜੀ।
ਜਾਂ ਤਾਂ ਹੁਣ ਤੁਸੀਂ ਕਾਨੂੰਨ ਦੇ ਮੁਤਾਬਕ ਫਿੱਟ ਨਹੀਂ ਹੈਗੇ।
ਜੀ।
ਕੁਦਰਤੀ ਗੱਲ ਆ, 5 ਸਾਲ ਬਾਅਦ ਬਣਦੀ, 20 ਸਾਲ ਦੀ ਹੋ ਜਾਂਦੀ, 15 ਸਾਲ ਪਹਿਲਾਂ ਬਣਦੀ ਆ, 5 ਸਾਲ ਦੀ ਬਾਅਦ ਚ ਵੱਧਦੀ ਆ। ਜੇ ਤਾਂ ਤੁਸੀਂ ਆਪਣਾ ਪੇਪਰ ਵਰਕ ਵਧਾ ਸਕਦੇ ਆ, ਕਰ ਸਕਦੇ ਆ, ਤਾਂ ਤੁਹਾਡਾ ਹੋਣਾ ਚਾਹੀਦਾ, ਮੇਰੇ ਖਿਆਲ ਤੋਂ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ।
ਜੀ।
ਜੇ ਆਪਾਂ ਹੁਣ ਇਹ ਬਹਾਨੇ ਵੀ ਗੌਰਮੈਂਟ ਟੈਕਸ ਲੈਂਦੀ ਨਹੀਂ ਗੀ ਤੇ ਅਸੀਂ ਹੁਣ ਉਦਾਂ ਹੀ ਖਿੱਚੀ ਫਿਰੀਏ। ਹੁਣ ਤੁਹਾਡੀ ਸਵਾਰੀ ਬੱਸ, ਤੁਹਾਡੇ ਟੈਂਪੂ ਦੇ ਵਿੱਚ 20 ਸਵਾਰੀਆਂ ਬੈਠੀਆਂ, ਖੁਦਾ ਨਾ ਖਾਸਤਾ ਸੜਕ ਤੇ ਕੋਈ ਹਾਦਸਾ ਹੋ ਜਾਂਦਾ, ਕਿਸੇ ਦਾ ਇੰਸ਼ੋਰੈਂਸ ਹੈ ਉੱਥੇ?
ਜੀ। ਜੀ। ਨਹੀਂ, ਕੁਛ
ਨਹੀਂ ਹੈਗਾ ਨਾ ਫਿਰ। ਇਹੀ ਗੱਲ।
ਜੇ ਹਾਦਸਾ ਹੋ ਜਾਵੇ ਤਾਂ ਤੁਹਾਡੇ ਕੋਲ ਕਿਸੇ ਨੂੰ ਦੇਣ ਨੂੰ ਕੁਛ ਹੈ?
ਚੱਕਰ ਤੇ ਇਹ ਹੈ ਕਿ ਅਸੀਂ ਉਹ ਪਾਸਿੰਗ ਵੀ ਐਸੇ ਕਰਕੇ ਨਹੀਂ ਕਰਦੇ ਕਿ ਉਹ ਟੈਕਸ ਨਹੀਂ ਲੈ ਰਹੇ ਗੌਰਮੈਂਟ, ਨਾ ਬੱਸ ਦਾ ਟੈਕਸ ਲੈ ਰਹੀ ਹੈ, ਨਾ ਸਾਡਾ ਲੈ ਰਹੀ ਹੈ।
ਕੋਈ ਨਹੀਂ, ਫਿਰ ਜਿਹੜੇ ਜਿਨ੍ਹਾਂ ਕੋਲ ਹੈਗੇ ਆ, ਫਿਰ ਆਪਾਂ ਉਹਨਾਂ ਨੂੰ ਚੱਲਣ ਦਈਏ।
ਆਰਸੀਆਂ ਕਾਗਜ਼ ਤਾਂ ਸਾਡੇ ਕੋਲ ਹੈਗੇ, ਲੇਕਿਨ ਗੌਰਮੈਂਟ ਨਿਊ ਨਹੀਂ ਕਰ ਰਹੀ।
ਮੈਂ ਕੀ ਕਹਿੰਦਾ, ਜਿਨ੍ਹਾਂ ਜਿਹੜੇ ਪੇਪਰ ਪੂਰੇ ਆ।
ਅਸੀਂ ਤਾਂ ਤਿਆਰ ਹਾਂ। ਅਸੀਂ ਤਾਂ ਤਿਆਰ ਹਾਂ ਦੇਣ ਨੂੰ। ਅਸੀਂ ਤਾਂ ਟੈਕਸ ਦੇਣ ਨੂੰ ਤਿਆਰ ਹਾਂ।
ਨਹੀਂ, ਅਸੀਂ ਥੋੜ੍ਹਾ ਤੁਹਾਡੇ ਟੈਕਸ ਲੈ ਕੇ ਦੇਣੇ ਜਾਂ ਦੇਣੇ ਆ। ਜੇ ਤੁਹਾਡੇ ਕੋਈ ਕਾਨੂੰਨ 'ਚ ਖਾਮੀ ਹੋਊਗੀ ਤਾਂ ਹੀ ਨਹੀਂ ਲੈ ਰਿਹਾ ਨਾ।
ਅਸੀਂ ਜੇ ਕਹੋ ਤਾਂ ਆਰਟੀਓ ਸਾਹਿਬ ਤੋਂ ਵੀ ਤੁਹਾਨੂੰ ਚਿੱਠੀ ਲਿਆ ਕੇ ਦੇ ਦਿੰਦੇ ਆ ਵੀ ਆਹ ਇਹ ਕਾਨੂੰਨ ਆ, ਇਸ ਤੱਕ ਚੰਡੀਗੜ੍ਹ ਵੀ ਮੁੱਖ ਮੰਤਰੀ ਸਾਹਿਬ ਨਾਲ ਗੱਲ
ਬਦਲਿਆ ਹੋਊਗਾ।
ਕੱਲ੍ਹ ਵਾਲੀ ਚਿੱਠੀ ਦਿਖਾਓ, ਉਹ ਕਿੱਥੇ ਆ ਜਿਹੜੀ ਉਹ ਕੱਲ੍ਹ ਉੱਥੇ
ਹਨਾ? ਇਸ ਕਰਕੇ ਆ ਜੀ, ਤੁਸੀਂ ਆਪਣਾ ਪੇਪਰ, ਜੇ ਅਸੀਂ ਉਹਨਾਂ ਦੀ ਵੀ ਭਾਈ, ਜਿਹਨਾਂ ਕੋਲ ਪੇਪਰ ਘੱਟ ਆ, ਚਲਾਨ ਉਹਨਾਂ ਦੇ ਵੀ ਹੋਏ ਆ।
ਜੀ।
ਅਸੀਂ ਕਿਸੇ ਦੀ ਪੇਪਰਾਂ ਦੇ ਕਰਕੇ ਕਿਸੇ ਦੀ ਮਦਦ ਨਹੀਂ ਕਰਨੀ। ਸਾਡਾ ਮਕਸਦ ਸਿਰਫ ਇੱਕ ਬਿਲਗੇ ਦੇ ਵਪਾਰ ਨੂੰ, ਬਿਲਗੇ ਦੇ ਬਾਜ਼ਾਰ ਨੂੰ, ਲੋਕ ਆਉਣ, ਬਿਲਗੇ ਖਰੀਦੋ ਫਰੋਖਤ ਕਰਨ, ਤਾਂ ਕਿ ਲੋਕਾਂ ਨੂੰ ਸਵਾਰੀ ਦੀ ਸਹੂਲਤ ਬਿਲਗੇ ਨੂੰ ਮਿਲ ਜੇ। ਸਾਡਾ ਮਕਸਦ ਇੰਨਾ ਹੈ।
ਫਿਲੌਰ ਦਾ ਹੈਂ?
ਬੱਸਾਂ ਤਾਂ ਸਾਰੀਆਂ ਬੰਦ ਹੋ ਗਈਆਂ। ਬੱਸਾਂ ਤਾਂ ਸਾਰੀਆਂ ਬੰਦ ਹੋ ਗਈਆਂ, 11 ਬੱਸਾਂ।
ਕੋਈ ਨਹੀਂ, ਸਾਡੇ ਕੋਲ 14 ਉਹ ਆ, ਤੁਸੀਂ ਸਾਨੂੰ ਦਿਓ ਪੇਪਰ ਵਾਲੇ ਪੇਪਰ, ਤੁਹਾਡੇ ਜਿੰਨੇ ਕਹੋ ਓਨੇ ਚ ਲਵਾ ਦਾਂਗੇ।
ਨਹੀਂ, ਸਾਨੂੰ ਬੱਸਾਂ ਤਾਂ ਸਾਰੀਆਂ ਇੱਕ ਕਰਤਾਰ ਚੱਲਦੀ ਆ।
ਕੋਈ ਗੱਲ ਨਹੀਂ ਜੀ। ਹਾਂ। ਕਰਤਾਰ ਚੱਲਦੀ ਸਾਡੀ।
ਹੋਰ ਫਿਰ ਜੇ ਇੰਨੇ ਹੈਗੇ ਤਾਂ ਲਵਾਓ ਫਿਰ ਬੱਸਾਂ।
ਲੱਗ ਜਾਣਗੀਆਂ ਜੀ। ਹਾਂ। ਤੁਸੀਂ ਨਾ ਚਿੰਤਾ ਕਰੋ ਉਸ ਗੱਲ ਦੀ ਬੱਸਾਂ ਦੀ।
ਫਿਰ ਤੁਸੀਂ ਤਾਂ ਹੁਣ ਟੈਂਪੂ ਬੰਦ ਕਰਾਉਂਦੇ।
ਅਸੀਂ ਨਹੀਂ ਬੰਦ ਕਰਾਉਂਦੇ।
ਟੈਕਸ ਨਹੀਂ ਲੈ ਰਹੇ।
ਇਹ ਭੁਲੇਖਾ ਕੱਢ ਦਿਓ ਜੀ ਮਨ ਚੋਂ, ਅਸੀਂ ਕਿਸੇ ਦਾ ਬੰਦ ਨਹੀਂ ਕਰਾਉਂਦੇ। ਤੁਸੀਂ ਆਪਣੇ ਪੇਪਰ ਵਰਕ ਪੂਰਾ ਕਰਕੇ ਚਲਾਓ। ਸਾਡੇ ਕੋਲ 14 ਥ੍ਰੀ ਇਹਨਾਂ ਦੇ ਹਾਂ ਮਿਲਣਗੇ, ਜਿਹੜਾ ਨਹੀਂ ਹੋਊਗਾ ਥਾਣੇ ਜਾਊਗਾ।
ਇਹਨਾਂ ਦੇ ਹੈਗੇ?
ਉਹਨਾਂ ਨਾਲ ਕਮਿਟਮੈਂਟ ਹੋ ਗਈ ਆ।
ਇਹਦੇ ਕੋਈ ਇਹ ਕਾਰਪੋਰੇਸ਼ਨ ਦੇ ਅੰਡਰ ਚੱਲਦੇ ਆ।
ਕਿਹੜੇ?
ਆਹ ਜਿਹੜੇ ਆਟੋ।
ਕੋਈ ਗੱਲ ਨਹੀਂ ਜੀ।
ਹਾਂਜੀ, ਤਿੰਨ ਕਾਰਪੋਰੇਸ਼ਨਾਂ ਇੱਥੇ ਆਪਣੇ ਲਾਗੇ, ਚਾਰ, ਉੱਥੇ ਚੱਲਣਗੇ।
ਕੋਈ ਨਹੀਂ, ਉੱਥੇ ਅਸੀਂ ਕਾਨੂੰਨ ਚੀਜ਼ ਕਰਾਂਗੇ, ਇਹ ਕਾਨੂੰਨ ਤੋਂ ਬਾਅਦ ਜਾ ਕੇ।
ਤੇ ਫਿਰ ਸਾਡੇ ਟੈਂਪੂ ਜ਼ਰੂਰ ਉਹ ਨਹੀਂ ਕਰਨੇ ਬੰਦ?
ਕੋਈ ਗੱਲ ਨਹੀਂ।
ਜਾਂ ਤਾਂ ਇਹ ਵੀ ਕਰੋ।
ਕਿਹੜੇ ਬੰਦ ਹੀ ਆ ਜੀ ਉਹ ਵੀ।
ਹੈਂ? ਉਹ ਚੱਲਦੇ ਬੜੇ ਸੋਹਣੇ ਸਵੇਰ।
ਬਸ ਉਹਨਾਂ ਕੋਲ ਪੇਪਰ ਹੈਗੇ ਆ, ਜੇ ਤੋਂ ਨਹੀਂ ਹੈਗੇ ਉਹ ਨਹੀਂ ਚੱਲੂਗੇ। ਜੇ ਤੋਂ ਪੇਪਰ ਹੈ ਨਹੀਂ।
ਕਿਸੇ ਕੋਲ ਵੀ ਹੈ ਨਹੀਂ, ਇਹ ਕਾਰਪੋਰੇਸ਼ਨ ਅੰਡਰ ਚੱਲਦੇ ਆ ਜੀ ਇਹ।
ਇਹ ਕਾਨੂੰਨ ਲਿਆ ਦਿਓ ਸਾਨੂੰ ਕਿਹੜਾ।
ਉਹਨਾਂ ਕੋਲ, ਸਾਡੇ ਕੋਲ 15-15, 20-20 ਸਾਲ ਦੇ ਅਸੀਂ ਟੈਕਸ ਦਿੱਤੇ।
ਕਿਹੜੇ?
ਰੋਡ ਟੈਕਸ ਜੁਦਾ, ਪੈਸੇਂਜਰ ਜੁਦਾ।
ਤੁਸੀਂ ਟੈਕਸ ਦਿੱਤੇ,
ਤੁਹਾਡੇ ਜਿਹੜੇ ਸਾਧਨ ਆ, ਹਰੇਕ ਸਾਲ ਪਰਮਿਟ ਤੁਹਾਡਾ ਕੋਈ ਪਾਸ ਹੁੰਦਾ, ਤੁਹਾਡੀ ਪਾਸਿੰਗ ਹੁੰਦੀ ਆ?
ਪਾਸਿੰਗ ਹੁਣ ਜਦ ਟੈਕਸ ਹੀ ਨਹੀਂ ਲੈ ਰਹੇ ਤਾਂ ਪਾਸਿੰਗ ਕਾਹਦੀ ਹੁਣ?
ਜੇ ਅਗਰ ਮੰਨ ਲਓ ਮੋਟਰਸਾਈਕਲ ਲੋਕਾਂ ਤੇ ਰੋਜ਼ ਚੈੱਕ ਹੁੰਦੇ ਆ, ਉਹਨਾਂ ਦੇ ਬਾਉਂਡ ਹੁੰਦੇ ਬਗੈਰ ਕਾਗਜ਼ਾਂ ਤੋਂ, ਤੁਸੀਂ ਕਾਹਦੇ ਆਸਰੇ ਜਾਂਦੇ ਚੱਲਦੇ ਆ ਫਿਰ?
ਅਸੀਂ ਪਹਿਲਾਂ 30 ਸਾਲ ਟੈਕਸ ਦਿੱਤਾ।
ਉਹ ਛੱਡੋ ਪੁਰਾਣੀ ਗੱਲ ਜੀ।
ਪੁਰਾਣੀ ਐਵੇਂ ਹੀ ਛੱਡੀ, ਅਸੀਂ ਉਹ ਨਾਲ ਮੋਹਰੇ ਦਿੰਨੇ ਆ ਉਹਨੂੰ ਡੀਡੀ।
ਆਰਟੀਓ ਸਾਹਿਬ ਦੇ ਬੇਨਤੀ ਕੀਤੀ ਸੀ ਕੁਝ ਸਾਲ ਪਹਿਲਾਂ।
ਜੀ।
ਉਹਨਾਂ ਨੇ ਇੱਕ ਚਿੱਠੀ ਦਿੱਤੀ ਹੋਈ ਹੈ ਜਨਰਲ ਜੀ, ਵੀ ਇਹ ਇਹਨਾਂ ਦੀ ਕੋਈ ਰਿਨਿਊਵਲ ਨਹੀਂ ਹੈ, ਇਹਨਾਂ ਦਾ ਕੋਈ ਕਾਗਜ਼ ਪੱਤਰ ਨਹੀਂ ਹੈ, ਇਹ ਵੈਲਿਡ ਨਹੀਂ ਹੈਗੇ ਚੱਲਣ ਲਈ ਟਰਾਂਸਪੋਰਟ ਲਈ। ਉਹ ਚਿੱਠੀ ਨਿਕਲੀ ਹੋਈ ਹੈ।
ਜਿਹੜੇ ਕਾਲੇ ਭੁੰਡੇ ਆ?
ਹਾਂਜੀ, ਉਹ ਤਾਂ ਜਿਹੜੀਆਂ ਵੀ ਗੱਡੀਆਂ ਹੈਗੀਆਂ ਕਾਲੇ ਭੁੰਡੇ, ਵਿਸ਼ੇਸ਼ ਤੌਰ ਤੇ ਉਹਨਾਂ ਤੇ ਪੁੱਛਿਆ ਸੀ। ਉਹ ਕਿਹਾ ਵੀ ਨਹੀਂ, ਇਹ ਵੈਲਿਡ ਨਹੀਂ ਹੈਗੀਆਂ ਗੱਡੀਆਂ।
ਆਪਣੇ ਲੋਕਾਂ ਲਈ ਇਹ ਸੁਰੱਖਿਅਤ ਹੈ ਤੁਹਾਡੇ ਹਿਸਾਬ ਨਾਲ?
ਨਹੀਂ, ਅਣਸੁਰੱਖਿਅਤ ਹੀ ਆ। ਉਹ ਤਾਂ ਆਪ ਹੀ ਕਹਿੰਦੇ ਜਦੋਂ ਇੰਸ਼ੋਰੈਂਸ ਵਾਲੀ ਗੱਡੀ ਚਾਹੀਦੀ ਹੁੰਦੀ ਜ਼ਰੂਰੀ, ਜੇ ਇੰਸ਼ੋਰੈਂਸ ਨਹੀਂ ਤਾਂ ਨਾ ਡਰਾਈਵਰ ਇੰਸ਼ੋਰੈਂਸ ਆ, ਨਾ ਪੈਸੇਂਜਰ ਇੰਸ਼ੋਰਡ ਆ, ਤੇ ਕਿਸੇ ਵੇਲੇ ਵੀ ਕੋਈ ਹਾਦਸਾ ਵਾਪਰ ਸਕਦਾ ਤਾਂ ਉਹਦੀ ਰਿਸਪੌਂਸਿਬਿਲਟੀ ਕਿਹਦੀ ਹੈ? ਇਹ
ਬਿਲਗੇ ਦੇ ਲੋਕਾਂ ਲਈ ਸੁਰੱਖਿਅਤ ਤੁਹਾਡੇ ਹਿਸਾਬ ਨਾਲ ਨਹੀਂ ਹੈਗੇ ਇਹ?
ਹਾਂਜੀ।
ਠੀਕ ਹੈ। ਹਾਂਜੀ ਗੁਰਨਾਮ ਸਿੰਘ, ਜਿਹੜੇ ਬਿਲਗੇ ਤੋਂ ਫਿਲੌਰ ਨੂੰ ਟੈਂਪੂ ਚੱਲਦੇ ਆ ਉਹਨਾਂ ਦਾ ਕੀ ਕਾਰਨ ਹੈ ਜਿਹੜਾ ਪੁਲਿਸ ਉਹਨਾਂ ਨੂੰ ਫੜਦੀ ਆ, ਜਾਂ ਕੀ ਕਹਿਣਾ ਚਾਹੁੰਦੇ ਇਹਨਾਂ ਨੂੰ?
ਜੀ,
ਇਹ ਸਾਥੀ ਆਪਣੇ ਕੋਲ ਬੈਠੇ ਆ ਇਸ ਟਾਈਮ।
ਪਿਛਲੇ ਦਿਨੀਂ ਜਦੋਂ ਇਲੈਕਸ਼ਨ ਦੇ ਵਿੱਚ ਸਾਡੇ ਐਮਐਲਏ ਸਾਹਿਬ ਡੋਰ ਟੂ ਡੋਰ ਕਰਦੇ ਸੀ ਤਾਂ ਬਹੁਤ ਸਾਡੇ ਜਿਹੜੇ ਵਿਦਿਆਰਥੀ ਸਵੇਰੇ ਵੇਲੇ ਨਾਲ ਕਾਲਜਾਂ, ਯੂਨੀਵਰਸਿਟੀਆਂ ਨੂੰ ਜਾਂਦੇ ਜਾਂ ਪੜ੍ਹਨ ਜਾਂਦੇ ਨੇ ਜਾਂ ਕੰਮਕਾਰ ਵਾਲੀਆਂ ਕੋਈ ਬੀਬੀਆਂ ਭੈਣਾਂ ਜਾਂਦੀਆਂ ਨੇ, ਉਹਨਾਂ ਨੂੰ ਬੜੀ ਸਮੱਸਿਆ ਆਉਂਦੀ ਸੀਗੀ ਵੀ ਫਿਲੌਰ ਨੂੰ ਕੀ ਸਾਧਨ ਹੈ ਜਾਂ ਮੁਆਈ ਨੂੰ ਕੀ ਸਾਧਨ ਆ। ਉਹਨੂੰ ਸਮੱਸਿਆ ਨੂੰ ਹੱਲ ਦੇਖਦੇ ਹੋਏ ਅਸੀਂ ਚਾਹੁੰਦੇ ਸੀ ਵੀ ਸਾਡੀ ਕਨੈਕਟੀਵਿਟੀ, ਜਿਹੜੀਆਂ ਬੱਸਾਂ ਤਕਰੀਬਨ ਹੁਣ ਸਰਕਾਰੀ ਤਾਂ ਬਹੁਤ ਘੱਟ ਨੇ, ਵੀ ਜਿਹੜੇ ਪ੍ਰਾਈਵੇਟ ਨੇ ਉਹ ਪ੍ਰਾਈਵੇਟ ਥ੍ਰੀ ਵੀਲਰ ਆ ਜਾਂ ਜਿਹੜੇ ਆਟੋ ਚੱਲਦੇ ਆ, ਵੀ ਉਹ ਸਹੂਲਤਾਂ ਦੇਣ। ਪਰ ਇਹ ਜਿਹੜੇ ਕੁਛ ਜਿਹੜੇ 25-25, 30-30 ਸਾਲ ਪੁਰਾਣੇ ਉੱਥੇ ਜਿਹੜੇ ਕਾਲੇ ਟੈਂਪੂ ਭੁੰਡੇ ਜਿਹੜੇ ਸੀਗੇ, ਉਹਨਾਂ ਦਾ ਆਪਸ ਵਿੱਚ ਹੀ ਛੋਟੇ ਥ੍ਰੀ ਵੀਲਰ ਵਾਲਿਆਂ ਨਾਲ ਝਗੜਾ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ। ਇਹ ਕਹਿੰਦੇ ਸੀਗੇ ਵੀ ਅਸੀਂ ਗੌਰਮੈਂਟ ਨੂੰ ਟੈਕਸ ਭਰੇ ਆ ਤੇ ਤੁਸੀਂ ਜਿਹੜੇ ਹੈਗੇ ਆ ਲੋਕਲ ਚੱਲ ਸਕਦੇ ਆ, ਇਦਾਂ ਦਾ ਕੁਛ ਸੀਗਾ। ਪਰ ਕਾਨੂੰਨ ਮੁਤਾਬਕ ਜਿਹੜੀਆਂ ਇਹਨਾਂ ਦੀਆਂ ਜਿਹੜੇ ਟੈਂਪੂ ਭੁੰਡੇ ਆ ਉਹ